ਹਾਂਜੀ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਠੀਕ ਹੋਣਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੇਰਾ ਭਰਾ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਬੰਦੇ ਨੂੰ ਕਮਜ਼ੋਰੀ ਹੈ, ਉਹਦੇ ਲਈ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਪਰ ਮੈਂ ਤੁਹਾਨੂੰ ਹੁਣ ਛੋਟਾ ਛੋਟਾ ਜਿਹਾ ਨੁਸਖਾ ਦੱਸਦਾ ਇੱਕ। ਸਰੀਰ 'ਚ ਘੋੜੇ ਜਿੰਨੀ ਜਾਨ ਆਊਗੀ, ਘੋੜੇ ਜਿੰਨੀ। ਮੈਂ ਮੈਨੂੰ ਇਹਨਾਂ ਚੀਜ਼ਾਂ ਨੇ ਠੀਕ ਕੀਤਾ, ਮੈਂ ਤਾਂ ਕਰਕੇ ਇਹ ਕੰਮ ਸਿੱਖਣ ਲੱਗਿਆ, ਠੀਕ ਹੈ। ਇਹਦੇ ਬਾਰੇ ਨੌਲੇਜ ਇਕੱਠੀ ਕਰਦੇ ਪਏ ਆ, ਨੁਸਖੇ ਇਕੱਠੇ ਕਰਦੇ ਪਏ ਆ। ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਇੱਕੋ ਲਾਈਨ ਦੇ ਵਿੱਚ ਕੰਮ ਕਰਦੇ ਆ, ਕਦੇ ਥਕਾਵਟ ਨਹੀਂ ਹੁੰਦੀ, ਠੀਕ ਆ। ਝੋਟੇ ਵਾਂਗੂ ਕੰਮ ਕਰੀਦਾ। ਨਾਲ ਇੱਕ ਹੀ ਆ ਕਿ ਅਸੀਂ ਇਹਨਾਂ ਚੀਜ਼ਾਂ ਦਾ ਯੂਜ਼ ਕਰਦੇ ਆ, ਤੇ ਜਿਹੜੀਆਂ ਚੀਜ਼ਾਂ ਦਾ ਯੂਜ਼ ਅਸੀਂ ਆਪਣੇ ਸਰੀਰ ਤੇ ਕਰਦੇ ਆ, ਸਾਨੂੰ ਜਿਹੜੀਆਂ ਚੀਜ਼ਾਂ ਐਨਰਜੀਆਂ ਦਿੰਦੀਆਂ, ਉਹੀ ਚੀਜ਼ਾਂ ਅਸੀਂ ਤੁਹਾਨੂੰ ਦੱਸਦੇ ਆ। ਲੋਕੀ ਜਿਹੜੇ ਤੁਹਾਨੂੰ ਫੇਸਬੁੱਕਾਂ ਤੇ ਭਸਮਾਂ ਦੱਸ ਕੇ, ਫਲਾਣਾ ਦੱਸ ਕੇ ਪਾਗਲ ਬਣਾ ਰਹੇ ਆ ਨਾ, ਤੁਹਾਡੇ ਲੀਵਰ ਡੈਮੇਜ ਹੋ ਰਹੇ ਨੇ ਉਹਨਾਂ ਚੀਜ਼ਾਂ ਨਾਲ, ਕਿਉਂਕਿ ਉਹਨਾਂ ਨੂੰ ਉਹਨਾਂ ਚੀਜ਼ ਦੀ ਨੌਲੇਜ ਹੀ ਨਹੀਂ, ਉਹ ਇੱਧਰ ਉੱਧਰੋਂ ਦੇਖ ਕੇ ਦੱਸ ਦਿੰਦੇ ਆ। ਪਰ ਅਸੀਂ ਜੋ ਚੀਜ਼ ਦੱਸਾਂਗੇ ਨਾ, ਤੁਹਾਨੂੰ ਪਿਓਰ ਦੱਸੂਗਾ। ਇਸ ਕਰਕੇ ਵੀਡੀਓ ਸ਼ੇਅਰ ਕਰ ਦਿਓ। ਸੌ ਗ੍ਰਾਮ ਸਫੇਦ ਮੂਸਲੀ ਲੈਣੀ ਆ, ਸੌ ਗ੍ਰਾਮ ਅਸ਼ਵਗੰਧਾ ਲੈਣੀ ਆ, ਦਸ ਗ੍ਰਾਮ ਅਕਰਕਰਾ ਲੈਣੀ ਆ, ਦਸ ਗ੍ਰਾਮ ਕਾਲੇ ਕੋਚ ਲੈਣੇ ਆ, ਦਸ ਗ੍ਰਾਮ ਸ਼ਿਲਾਜੀਤ, ਇੱਕ ਗ੍ਰਾਮ ਕੇਸਰ ਪਾਉਣਾ ਵਿੱਚ। ਉਹਦੇ ਵਿੱਚ ਕਾਲੇ ਛੋਲੇ ਛਿਲਕੇ ਵਾਲੇ ਪਾ ਕੇ, ਵਿੱਚ ਪਾਈਆ ਮਿਸ਼ਰੀ ਪਾ ਕੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲੈਣਾ ਤੇ ਸ਼ਾਮ ਨੂੰ ਦੁੱਧ ਦੇ ਨਾਲ ਦੋ ਚਮਚੇ ਦੇ ਡੇਲੀ ਲੈਣੇ ਆ, ਡੇਲੀ। ਜੇ ਹੋ ਸਕੇ ਤਾਂ ਦੁੱਧ ਖਜੂਰ ਉਬਾਲ ਕੇ ਦੁੱਧ ਦੇ ਵਿੱਚ ਖਜੂਰ ਵਾਲਾ ਦੁੱਧ ਹੋਵੇ। ਬੇਸ਼ੱਕ ਹੁਣ ਗਰਮੀ ਆ ਰਹੀ ਆ, ਕੋਈ ਚੱਕਰ ਨਹੀਂ, ਥੋੜ੍ਹੇ ਥੋੜ੍ਹੀ ਖਾ ਲਓ, ਇੱਕ ਚਮਚਾ ਖਾ ਲਿਓ, ਪਰ ਤੁਹਾਨੂੰ ਕੋਈ ਸਾਈਡ ਇਫੈਕਟ ਨਹੀਂ ਕਰਦੀ। ਤੁਹਾਡੇ 'ਚ ਸਰੀਰ 'ਚ ਝੋਟੇ ਜਿੰਨੀ ਜਾਨ ਆ ਜੂਗੀ, ਝੋਟੇ ਜਿੰਨੀ। ਘੋੜੇ ਵਾਂਗੂ ਤੁਸੀਂ ਕੰਮ ਕਰੋਗੇ, ਕੋਈ ਥਕਾਵਟ ਨਹੀਂ ਹੁੰਦੀ। ਜਿੱਦਾਂ ਘੋੜਾ ਖੜ੍ਹ ਕੇ ਹੀ ਨੀਂਦ ਪੂਰੀ ਕਰ ਲੈਂਦਾ ਨਾ, ਇੱਦਾਂ ਸਰੀਰ ਰਹੂਗਾ ਤੁਹਾਡਾ ਪੂਰਾ ਚੁਸਤ ਫੁਰਤ। ਜਿਹੜੇ ਬੰਦਿਆਂ ਨੂੰ ਅਸੀਂ ਇਹ ਚੀਜ਼ ਹੁਣ ਤੱਕ ਦਿੱਤੀ ਹੈ, ਇਹ ਫਾਰਮੂਲਾ ਦਿੱਤਾ, ਅੱਜ ਉਹ ਬੰਦੇ ਪੂਰੇ ਕਾਇਮ ਨੇ। ਵਜ੍ਹਾ ਕਿ ਉਹ ਕੈਮਰੇ 'ਤੇ ਆਉਂਦੇ ਨਹੀਂਗੇ, ਪਰ ਅਸੀਂ ਕਹਿੰਦੇ ਹਾਂ ਜਿਹਦਾ ਸਰੀਰ ਠੀਕ ਹੁੰਦਾ ਉਹਨੂੰ ਯਾਰ ਇਹ ਚੀਜ਼ ਲਈ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਇਸ ਕਰਕੇ ਮੇਰਾ ਭਰਾ ਇਹ ਨੁਸਖਾ ਵਰਤ ਕੇ ਦੇਖ ਲਓ, ਸੌ ਪਰਸੈਂਟ ਗਰੰਟੀ ਹੈ ਤੁਹਾਡਾ ਸਰੀਰ ਘੋੜੇ ਵਾਂਗੂ ਕੰਮ ਕਰੂਗਾ, ਤੁਹਾਨੂੰ ਥਕਾਵਟ ਨਹੀਂ ਹੋਊਗੀ, ਸੁਸਤੀ ਨਹੀਂ ਹੋਊਗੀ। ਤੇ ਜਿਹੜੇ ਮੇਰੇ ਭਰਾ ਨੂੰ ਕੋਈ ਹੋਰ ਨੁਸਖਾ ਚਾਹੀਦਾ ਜਾਂ ਕੁਛ ਵੀ, ਕਮੈਂਟਾਂ 'ਚ ਦੱਸ ਦਿਆ ਕਰੋ। ਸਤਿ ਸ਼੍ਰੀ ਅਕਾਲ।